ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਆਏ ਹੋਏ ਅੱਜ ਸੈਂਤੀ ਸਾਲ ਹੋ ਚੁੱਕੇ ਨੇ, ਪਰ ਇਹ ਸੈਂਤੀ ਸਾਲਾਂ ਦੇ ਵਿੱਚ ਰੈਵੋਲਿਊਸ਼ਨ ਇੰਨਾ ਆਇਆ ਹੈ ਕਿ ਉਸ ਸਮੇਂ ਕਿਸੇ ਦੇ ਘਰੇ ਟੈਲੀਫੋਨ ਤੱਕ ਨਹੀਂ ਹੁੰਦਾ ਸੀ, ਪਰ ਅੱਜ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਹੈ। ਉਸ ਸਮੇਂ ਹਰ ਕਿਸੇ ਕੋਲ ਗੱਡੀ ਨਹੀਂ ਹੁੰਦੀ ਸੀ, ਪਰ ਅੱਜ ਦੇ ਸਮੇਂ ਜ਼ਿਆਦਾਤਰ ਲੋਕਾਂ ਕੋਲ ਗੱਡੀ ਆਮ ਹੀ ਖੜ੍ਹੀ ਹੁੰਦੀ ਹੈ। ਉਸ ਸਮੇਂ ਹਰ ਕਿਸੇ ਕੋਲ ਟਰੈਕਟਰ ਨਹੀਂ ਹੁੰਦੇ ਸੀ, ਪਰ ਅੱਜ ਜ਼ਿਆਦਾਤਰ ਲੋਕਾਂ ਕੋਲ ਟਰੈਕਟਰ ਵੀ ਪਹੁੰਚ ਗਏ ਨੇ। ਉਸ ਸਮੇਂ ਕਿਸੇ ਖਬਰ ਨੂੰ ਪਹੁੰਚਾਉਣ ਲਈ ਕਿਸੇ ਬੰਦੇ ਨੂੰ ਭੇਜਣਾ ਪੈਂਦਾ ਸੀ ਜਾਂ ਫਿਰ ਡਾਕ ਭੇਜਣੀ ਪੈਂਦੀ ਸੀ, ਪਰ ਅੱਜ ਸੈਕਿੰਡਾਂ ਵਿੱਚ ਇੱਕ ਖਬਰ ਦੁਨੀਆ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਪਹੁੰਚ ਜਾਂਦੀ ਹੈ। ਸੋ ਜਦੋਂ ਇੰਨਾ ਰੈਵੋਲਿਊਸ਼ਨ ਆ ਚੁੱਕਿਆ, ਇੰਨੀਆਂ ਚੀਜ਼ਾਂ ਦੇ ਵਿੱਚ ਅਸੀਂ ਅੱਗੇ ਜਾ ਚੁੱਕੇ ਹਾਂ, ਤਾਂ ਫਿਰ ਇਹ ਜੋ ਚੀਜ਼ ਉੱਨੀ ਸੌ ਅਠਾਸੀ ਦੇ ਵਿੱਚ ਹੋਈ ਹੈ, ਮਤਲਬ ਜੋ ਹੜ੍ਹ ਉਸ ਸਮੇਂ ਆਏ ਸੀ, ਉਹੀ ਅੱਜ ਅਸੀਂ ਸੈਂਤੀ ਸਾਲ ਬਾਅਦ ਦੁਬਾਰਾ ਤੋਂ ਵੇਖ ਰਹੇ ਹਾਂ। ਸੋ ਸੈਂਤੀ ਸਾਲਾਂ ਵਿੱਚ ਕੀ ਅਸੀਂ ਇਸ ਉੱਤੇ ਇੱਕ ਵਾਰੀ ਵੀ ਗੌਰ ਨਹੀਂ ਕਰ ਸਕੇ? ਕਿੰਨੀਆਂ ਸਰਕਾਰਾਂ ਆ ਚੁੱਕੀਆਂ ਤੇ ਕਿੰਨੀਆਂ ਜਾ ਚੁੱਕੀਆਂ। ਸੋ ਸਰਕਾਰਾਂ ਨੂੰ ਸਾਨੂੰ ਬਾਰ-ਬਾਰ ਇਹਨਾਂ ਮੁੱਦਿਆਂ ਉੱਤੇ ਘੇਰਨਾ ਚਾਹੀਦਾ ਹੈ, ਬਾਰ-ਬਾਰ ਉਹਨਾਂ ਨੂੰ ਯਾਦ ਕਰਾਉਣਾ ਚਾਹੀਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਹਰ ਵਾਰ ਭੁਗਤਣਾ ਪੈਂਦਾ ਹੈ। ਹੜ੍ਹ ਕਦੇ ਵੀ ਆ ਸਕਦਾ ਹੈ, ਅੱਗੇ ਵੀ ਆਉਂਦੇ ਰਹਿਣਗੇ, ਬੇਸ਼ੱਕ ਕਾਰਨ ਕੋਈ ਵੀ ਹੋਵੇ, ਚਾਹੇ ਭਾਰੀ ਮੀਂਹ ਦਾ ਕਾਰਨ ਹੋਵੇ, ਚਾਹੇ ਡੈਮਾਂ ਤੋਂ ਛੱਡਿਆ ਪਾਣੀ ਦਾ ਕਾਰਨ ਹੋਵੇ, ਪਰ ਉਸ ਨਾਲ ਅੱਜ ਵੀ ਜੇ ਸੈਂਤੀ ਸਾਲ ਬਾਅਦ ਉਨਾ ਹੀ ਨੁਕਸਾਨ ਹੋ ਰਿਹਾ ਹੈ ਤਾਂ ਇਹ ਮਸਲਾ ਬਹੁਤ ਭਾਰੀ ਹੈ। ਲੋਕਾਂ ਦੇ ਘਰ ਤਾਂ ਬਹੁਤ ਦੂਰ ਦੀ ਗੱਲ ਆ, ਉਹਨਾਂ ਦੀਆਂ ਫਸਲਾਂ ਤੱਕ ਵੀ ਪਾਣੀ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਫਿਰ ਇਹ ਸਰਕਾਰ ਦੇ ਫੇਲੀਅਰ ਨੇ, ਕਿਉਂਕਿ ਇਹ ਕੋਈ ਇੱਕ ਦਿਨ ਦੇ ਵਿੱਚ ਹੋਣ ਵਾਲੀ ਚੀਜ਼ ਨਹੀਂ ਹੈ। ਕਈ ਸਾਲ ਲੰਘ ਗਏ, ਬਾਰ-ਬਾਰ ਉਹੀ ਚੀਜ਼ ਦੁਹਰਾਈ ਜਾ ਰਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਹੜ੍ਹਾਂ ਬਾਰੇ, ਤੇ ਪੰਜਾਬ ਚਾਹੇ ਇੱਧਰ ਦਾ ਹੋਵੇ, ਚਾਹੇ ਉੱਧਰ ਦਾ ਹੋਵੇ, ਚਾਹੇ ਹਿਮਾਚਲ ਹੋਵੇ, ਚਾਹੇ ਜੰਮੂ ਹੋਵੇ, ਨੁਕਸਾਨ ਤਾਂ ਨੁਕਸਾਨ ਹੀ ਹੈ। ਤੇ ਅੱਜ ਆਪਾਂ ਇਹ ਵੀਡੀਓ ਵਿੱਚ ਥੋੜ੍ਹਾ ਟੈਕਨੀਕਲ ਗੱਲਾਂ ਤੇ ਗੌਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਬਾਰ-ਬਾਰ ਕਿਉਂ ਹੋ ਰਿਹਾ ਹੈ ਤੇ ਇਸ ਦੇ ਪਿੱਛੇ ਦੇ ਕਾਰਨ ਕੀ ਹੈ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਇਹ ਮਸਲੇ ਨੂੰ ਹੱਲ ਸਰਕਾਰਾਂ ਕਰ ਸਕਦੀਆਂ ਨੇ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਕਰਨ, ਪਰ ਜਦੋਂ ਤੱਕ ਅਸੀਂ ਉਹਨਾਂ ਦੇ ਪੂਰੀ ਤਰ੍ਹਾਂ ਗਲ ਵਿੱਚ ਗੂਠਾ ਨਹੀਂ ਦਿੰਦੇ, ਉਦੋਂ ਤੱਕ ਇਹ ਕੰਮ ਸੰਭਵ ਹੀ ਨਹੀਂ ਹੈ। ਜਾਂ ਫਿਰ ਇੱਕ ਪੱਖ ਇਹ ਵੀ ਹੈ ਕਿ ਇਸ ਕਾਰਨ ਕਿਤੇ ਕੋਈ ਬਹੁਤ ਜ਼ਿਆਦਾ ਪੈਸਾ ਤਾਂ ਨਹੀਂ ਬਣਾ ਰਿਹਾ, ਕਿਤੇ ਕੋਈ ਬੈਠਾ ਇਸ ਨੂੰ ਬਿਜ਼ਨਸ ਦੇ ਰੂਪ ਵਿੱਚ ਤਾਂ ਨਹੀਂ ਵੇਖ ਰਿਹਾ, ਕਿ ਕਿਤੇ ਕੋਈ ਇਸ ਦਾ ਪਰਮਾਨੈਂਟ ਸੋਲੂਸ਼ਨ ਕੱਢਣਾ ਹੀ ਨਹੀਂ ਚਾਹ ਰਿਹਾ ਕਿ ਜੇਕਰ ਹੜ੍ਹ ਆਉਣਗੇ ਤਾਂ ਹੀ ਫਲੱਡ ਰਿਲੀਫ ਦਾ ਉੱਪਰ ਤੋਂ ਪੈਸਾ ਆਵੇਗਾ। ਸੈਂਤੀ ਸਾਲ ਵਿੱਚ ਹੁਣ ਕਿਹੜੀ ਕਿਹੜੀ ਸਰਕਾਰ ਜ਼ਿਆਦਾ ਰਹਿ ਚੁੱਕੀ ਹੈ, ਇਹ ਉਹਨਾਂ ਸਾਰਿਆਂ ਦੀ ਦੇਣ ਹੈ। ਪਰ ਜੇ ਤੁਸੀਂ ਹਰ ਸਾਲ ਉਹੀ ਦਿੱਕਤਾਂ ਨਾਲ ਝੇਲ ਰਹੇ ਹੋ ਤਾਂ ਤੁਹਾਨੂੰ ਇਹਨਾਂ ਬਾਰੇ ਬੋਲਣਾ ਪੈਣਾ ਹੈ। ਸੋ ਜੇਕਰ ਥੋੜ੍ਹਾ ਪਿੱਛੇ ਝਾਤ ਮਾਰ ਕੇ ਵੇਖੀਏ ਤਾਂ ਬਾਰਡਰ ਏਰੀਏ ਵਾਲੇ ਲੋਕ ਕਿਵੇਂ ਸਰਵਾਈਵ ਕਰ ਰਹੇ ਨੇ ਪਿਛਲੇ ਕੁਝ ਸਾਲਾਂ ਤੋਂ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆ ਗਏ ਸੀ, ਉਦੋਂ ਵੀ ਉਹਨਾਂ ਨੂੰ ਆਪਦੇ ਘਰ ਛੱਡਣੇ ਪਏ, ਤੇ ਉਸ ਤੋਂ ਬਾਅਦ ਹੁਣ ਜਦੋਂ ਥੋੜ੍ਹਾ ਸਿਸਟਮ ਸੈੱਟ ਆਇਆ ਤਾਂ ਲੜਾਈ ਲੱਗ ਗਈ। ਲੜਾਈ ਕਰਕੇ ਫਿਰ ਕੁਝ ਪਿੰਡਾਂ ਨੂੰ ਘਰ ਤੋਂ ਬੇਘਰ ਕਰ ਦਿੱਤਾ ਗਿਆ।
ਦੁਬਾਰਾ ਜਾ ਕੇ ਉਹਨਾਂ ਨੇ ਫਿਰ ਸੈਟਿੰਗ ਕੀਤੀ ਤੇ ਹੁਣ ਦੁਬਾਰਾ ਫੇਰ ਹੜ੍ਹ ਆ ਗਏ। ਮਤਲਬ ਉਹਨਾਂ ਦਾ ਤਾਂ ਘਰ ਆਉਣਾ ਜਾਣਾ ਹੀ ਲੱਗਿਆ ਹੋਇਆ ਹੈ। ਜਦੋਂ ਥੋੜ੍ਹਾ ਜਿਹਾ ਉਹ ਕੰਮ ਸੈੱਟ ਕਰਦੇ ਆ, ਇੰਨੇ ਨੂੰ ਉਹ ਖਰਾਬ ਹੋ ਜਾਂਦਾ ਹੈ। ਮਤਲਬ ਘਰ ਛੱਡਣਾ ਤਾਂ ਇੱਕ ਦਿਨ ਲਈ ਬਹੁਤ ਮੁਸ਼ਕਲ ਹੈ। ਉਹ ਫੇਰ ਸਾਲ ਦੇ ਵਿੱਚ ਪਤਾ ਨਹੀਂ ਕਿੰਨੀ ਵਾਰੀ ਇੱਧਰ ਉੱਧਰ ਕਰਦੇ ਨੇ, ਤੇ ਉਹ ਵੀ ਇਕੱਲੇ ਨਹੀਂ, ਆਪਦੇ ਨਾਲ ਆਪਦੇ ਪਸ਼ੂਆਂ ਨੂੰ ਵੀ ਲੈ ਕੇ ਇੱਧਰ ਉੱਧਰ ਜਾਂਦੇ ਨੇ। ਸੋ ਜੇਕਰ ਇਹ ਗੱਲ ਕਿਸੇ ਨੂੰ ਥੋੜ੍ਹੀ ਜਿਹੀ ਵੀ ਕੌੜੀ ਲੱਗ ਰਹੀ ਹੈ ਤਾਂ ਇਹ ਚੀਜ਼ਾਂ ਦੁਬਾਰਾ ਫੇਰ ਅੱਗੇ ਆ ਸਕਦੀਆਂ ਨੇ। ਗੌਰਮੈਂਟ ਤੇ ਇਹ ਦਬਾਅ ਰਹਿਣਾ ਚਾਹੀਦਾ ਹੈ ਕਿ ਜੋ ਵੀ ਬੰਨ੍ਹ ਹੁਣ ਬਣਾਉਣੇ ਨੇ ਉਹ ਮਿੱਟੀ ਦੇ ਨਹੀਂ ਬਲਕਿ ਪੱਥਰਾਂ ਦੇ ਜਾਲ ਦੇ ਬਣਾਏ ਜਾਣ ਜਾਂ ਹੋਰ ਕਿਸੇ ਵੀ ਤਰੀਕੇ ਨਾਲ ਬਣਾਏ ਜਾਣ। ਸੋ ਜੇ ਹੁਣ ਅਸੀਂ ਇਕਨੋਮਿਕ ਇੰਪੈਕਟ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਪਿੰਡ ਇਸ ਵਿੱਚ ਤਬਾਹ ਹੋ ਚੁੱਕੇ ਨੇ। ਸੜਕਾਂ, ਘਰ, ਸਕੂਲ, ਇਹਨਾਂ ਨੂੰ ਮੁੜ ਰਿਪੇਅਰ ਕਰਨ ਲਈ ਮਹੀਨੇ ਲੱਗ ਜਾਣੇ ਨੇ। ਖੇਤੀਬਾੜੀ ਦਾ ਸੰਕਟ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਮੰਡੀਆਂ, ਫੂਡ ਪ੍ਰੋਸੈਸਿੰਗ ਇੰਡਸਟਰੀਆਂ, ਐਗਰੋ ਇਕੋਨਮੀ ਸਾਰੀਆਂ ਪ੍ਰਭਾਵਿਤ ਹੋ ਰਹੀਆਂ ਨੇ। ਇਸ ਤੋਂ ਇਲਾਵਾ ਫਾਈਨੈਂਸ਼ੀਅਲ ਰਿਸੋਰਸ ਹਜੇ ਤੱਕ ਪੰਜਾਬ ਤੱਕ ਨਹੀਂ ਪਹੁੰਚੇ। ਪਰਾਲੀ ਦੀ ਤਰ੍ਹਾਂ ਹੀ ਇੱਥੇ ਐਨਵਾਇਰਮੈਂਟਲ ਇੰਪੈਕਟ ਵੀ ਲੰਬੇ ਸਮੇਂ ਤੱਕ ਰਹਿਣਾ ਹੈ। ਸੋ ਪੰਜਾਬ ਵੱਲੋਂ ਤੇਈ ਜ਼ਿਲ੍ਹਿਆਂ ਨੂੰ ਹੜ੍ਹ ਪ੍ਰਭਾਵਿਤ ਘੋਸ਼ਿਤ ਕੀਤਾ ਗਿਆ ਹੈ, ਜਿਸ ਵਿੱਚ ਤੀਹ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ ਤੇ ਅਸਲੀ ਨੰਬਰ ਇਹ ਪਾਣੀ ਸੁੱਕਣ ਤੋਂ ਬਾਅਦ ਪਤਾ ਲੱਗਣਗੇ। ਸਾਢੇ ਤਿੰਨ ਲੱਖ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ। ਚੌਦਾਂ ਪੰਦਰਾਂ ਸੌ ਦੇ ਨੇੜੇ ਤੇੜੇ ਪਿੰਡ ਇਸ ਪਾਣੀ ਦੇ ਪ੍ਰਭਾਵ ਹੇਠ ਨੇ। ਲਗਭਗ ਤਿੰਨ ਲੱਖ ਇਕਹੱਤਰ ਹਜ਼ਾਰ ਏਕੜ ਫਸਲ ਖਤਮ ਹੋਈ ਹੈ, ਖਾਸ ਕਰਕੇ ਗੁਰਦਾਸਪੁਰ 'ਚ। ਸੋ ਹੁਣ ਉੱਥੇ ਰੇਤ ਬਹੁਤ ਭਾਰੀ ਮਾਤਰਾ ਵਿੱਚ ਇਕੱਠੀ ਹੋ ਚੁੱਕੀ ਹੈ। ਫਲੱਡ ਕਾਰਨ ਇਹ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਇੱਥੋਂ ਦੀ ਮਿੱਟੀ ਦੀ ਉਪਜਾਊ ਸ਼ਕਤੀ ਬਿਲਕੁਲ ਘਟ ਜਾਵੇਗੀ ਜੇਕਰ ਇਸ ਨੂੰ ਉੱਤੋਂ ਨਹੀਂ ਚੁੱਕਿਆ ਗਿਆ। ਸੋ ਖੇਤਾਂ ਵਿੱਚ ਵਰਤੇ ਜਾਣ ਵਾਲੇ ਪੈਸਟੀਸਾਈਡ ਤੇ ਫਰਟੀਲਾਈਜ਼ਰ ਪਾਣੀ ਵਿੱਚ ਮਿਲ ਰਹੇ ਨੇ। ਸੋ ਇਸ ਦੇ ਨਾਲ ਵੀ ਹੁਣ ਅੱਗੇ ਬਿਮਾਰੀਆਂ ਦਾ ਖਤਰਾ ਵਧੇਗਾ। ਸੋ ਹਲੇ ਤੱਕ ਤਾਂ ਇਹ ਵੀ ਨਹੀਂ ਪਤਾ ਕਿ ਇਸ ਪਾਣੀ ਦੇ ਵਿੱਚ ਕਿੰਨੇ ਜੀਵ ਜੰਤੂ ਤੇ ਜਾਨਵਰ ਮਰੇ ਪਏ ਨੇ, ਹੋ ਸਕਦਾ ਵਿੱਚ ਕੁਝ ਇਨਸਾਨ ਵੀ ਹੋਣ। ਸੋ ਇਹ ਫਲੱਡ ਪੰਜਾਬ ਦੇ ਹਾਲਾਤ ਬਹੁਤ ਖਰਾਬ ਕਰਨਗੇ ਜੇਕਰ ਅਸੀਂ ਇਹ ਪਾਣੀ ਸੁੱਕਣ ਤੋਂ ਬਾਅਦ ਉਹਨਾਂ ਲੋਕਾਂ ਨੂੰ ਨਾ ਪੁੱਛਿਆ, ਕਿਉਂਕਿ ਸਰਕਾਰ ਜਿੰਨਾ ਵੀ ਜੋ ਵੀ ਕਰ ਰਹੀ ਹੈ ਆਪਣੇ ਲੈਵਲ ਤੇ, ਉਸ ਨਾਲ ਕਦੇ ਵੀ ਉਹਨਾਂ ਲੋਕਾਂ ਦੀ ਪੂਰਤੀ ਨਹੀਂ ਹੋ ਸਕਦੀ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅੱਗੇ ਆਉਣਾ ਪਵੇਗਾ ਕਿ ਕਿਹੜੇ ਬੰਦੇ ਨੂੰ ਐਕਚੁਅਲ ਵਿੱਚ ਜ਼ਰੂਰਤ ਹੈ, ਕਿਹੜੇ ਦਾ ਅਸਲ ਵਿੱਚ ਨੁਕਸਾਨ ਹੋਇਆ। ਪਰ ਹੁਣ ਪੰਜਾਬ ਦੇ ਬਹੁਤ ਸਾਰੇ ਲੋਕ, ਇਨਫਲੂਐਂਸਰ, ਸੈਲੀਬ੍ਰਿਟੀ, ਆਰਗੇਨਾਈਜੇਸ਼ਨਸ, ਐਨ ਜੀ ਓ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਨਾਲ ਇਹ ਸਭ ਕੁਝ ਸੰਭਵ ਬਣ ਸਕਦਾ ਹੈ ਜੇਕਰ ਇੱਦਾਂ ਹੀ ਚੱਲਦਾ ਰਿਹਾ। ਸੋ ਜੇਕਰ ਦੇਖੀਏ ਹੁਣ ਪੰਜਾਬ ਭਾਰਤ ਦੇ ਬਫਰ ਸਟਾਕ 'ਚ ਪੈਂਤੀ ਤੋਂ ਚਾਲੀ ਪਰਸੈਂਟ ਕਣਕ ਤੇ ਚਾਵਲ ਕੰਟਰੀਬਿਊਟ ਕਰਦਾ ਹੈ। ਹੁਣ ਸੋਚੋ ਆਊਟਪੁੱਟ ਕਿੰਨਾ ਘਟੇਗਾ ਤੇ ਦੇਸ਼ ਨੂੰ ਇੰਪੋਰਟ ਕਰਨਾ ਵੀ ਪੈ ਸਕਦਾ ਹੈ ਤੇ ਇਸ ਨਾਲ ਇਨਫਲੇਸ਼ਨ ਵੀ ਵੱਧ ਸਕਦਾ ਹੈ। ਤੇ ਇੱਕ ਦਿੱਕਤ ਹੋਰ ਵੀ ਆ ਕਿ ਪੰਜਾਬ ਦੇ ਵਿੱਚ ਫਸਲਾਂ ਦੀ ਇੰਸ਼ੋਰੈਂਸ ਪਾਲਿਸੀ ਹਾਲੇ ਤੱਕ ਲਾਗੂ ਹੀ ਨਹੀਂ ਹੋ ਸਕੀ। ਸੋ ਇਹ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਸੀਗੀ, ਦੋ ਹਜ਼ਾਰ ਸੋਲਾਂ ਦੇ ਵਿੱਚ ਲਾਂਚ ਕੀਤੀ ਗਈ ਸੀ। ਸੋ ਅਸਲ ਵਿੱਚ ਇਹਦੇ ਵਿੱਚ ਹੈ ਕੀ ਹੈ, ਥੋੜ੍ਹਾ ਜਿਹਾ ਇਸ ਬਾਰੇ ਵੀ ਜਾਣਦੇ ਹਾਂ। ਮਤਲਬ ਜਿਵੇਂ ਆਪਾਂ ਕਿਸੇ ਕਾਰ ਦਾ ਇੰਸ਼ੋਰੈਂਸ ਕਰਾਉਣ ਲਈ ਉਸ ਦਾ ਪਹਿਲਾਂ ਪ੍ਰੀਮੀਅਮ ਭਰਦੇ ਹਾਂ ਤੇ ਬਾਅਦ ਵਿੱਚ ਸਾਨੂੰ ਉਸ ਦਾ ਫਿਰ ਕਲੇਮ ਮਿਲਦਾ ਹੈ, ਇਸੇ ਤਰ੍ਹਾਂ ਇਸ ਦੇ ਵਿੱਚ ਵੀ ਪ੍ਰੀਮੀਅਮ ਹੈ। ਪਰ ਇਹ ਪ੍ਰੀਮੀਅਮ ਰੇਟ ਕਿਵੇਂ ਕੰਮ ਕਰਦਾ ਹੈ, ਕਿਵੇਂ ਚੱਲਦਾ, ਉਸ ਬਾਰੇ ਗੱਲ ਕਰਦੇ ਹਾਂ। ਮਿਲਟਸ, ਦਾਲਾਂ, ਫੂਡ ਗ੍ਰੇਨਸ, ਮਤਲਬ ਇੱਦਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਉਗਾਉਂਦੇ ਹਾਂ, ਉਹਨਾਂ ਦਾ ਦੋ ਪਰਸੈਂਟ ਪ੍ਰੀਮੀਅਮ ਤੁਹਾਨੂੰ ਦੇਣਾ ਪਵੇਗਾ ਇੰਸ਼ੋਰੈਂਸ ਵਜੋਂ, ਮਤਲਬ ਉਹਨਾਂ ਦੀ ਕੁੱਲ ਕੀਮਤ ਦਾ ਦੋ ਪਰਸੈਂਟ, ਇਹ ਸੈਂਟਰ ਦਾ ਕਹਿਣਾ ਹੈ। ਮਤਲਬ ਜੋ ਹੁਣ ਸੀਜ਼ਨ ਚੱਲ ਰਿਹਾ, ਇਸੇ ਤਰ੍ਹਾਂ ਜਦੋਂ ਕਣਕ ਦਾ ਸੀਜ਼ਨ ਹੈ, ਉਸ ਦੇ ਵਿੱਚ ਤੁਸੀਂ ਜੋ ਵੀ ਚੀਜ਼ਾਂ ਹੋਰ ਉਗਾਉਂਦੇ ਹੋ, ਉਸ ਵਿੱਚ ਡੇਢ ਪਰਸੈਂਟ ਪ੍ਰੀਮੀਅਮ ਦੇਣਾ ਪਵੇਗਾ। ਤੇ ਐਨੂਅਲ ਕਮਰਸ਼ੀਅਲ ਜਿਹੜੀਆਂ ਕ੍ਰੌਪਸ ਨੇ, ਉਹ ਸਾਰਾ ਸਾਲ ਹੀ ਹੁੰਦੀਆਂ ਨੇ, ਜਿਵੇਂ ਕਿ ਗੰਨਾ, ਫਲ, ਸਬਜ਼ੀਆਂ, ਇਹਨਾਂ ਲਈ ਪੰਜ ਪਰਸੈਂਟ ਪ੍ਰੀਮੀਅਮ ਦੇਣਾ ਪਵੇਗਾ। ਪਰ ਇਹ ਇੰਸ਼ੋਰੈਂਸ ਪਾਲਿਸੀ ਨੂੰ ਪਹਿਲਾਂ ਸਟੇਟ ਨੂੰ ਅਡਾਪਟ ਕਰਨਾ ਪਵੇਗਾ। ਪਰ ਹੁਣ ਪ੍ਰੀਮੀਅਮ ਦਿੰਦਾ ਕੌਣ ਹੈ? ਅਸਲ ਵਿੱਚ ਪ੍ਰੀਮੀਅਮ ਇਹ ਕਿਸਾਨ ਹੀ ਦਿੰਦੇ ਨੇ। ਪਰ ਹੁਣ ਗੱਲ ਇਹ ਹੈ ਕਿ ਦੋ ਪਰਸੈਂਟ, ਡੇਢ ਪਰਸੈਂਟ ਤੇ ਪੰਜ ਪਰਸੈਂਟ ਇਹ ਫਿਕਸ ਕੀਤੇ ਗਏ ਨੇ। ਤੇ ਮੰਨ ਲਓ ਹੁਣ ਜੇਕਰ ਕੋਈ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਸਾਡਾ ਕੰਮ ਦੋ ਪਰਸੈਂਟ ਨਾਲ ਤਾਂ ਨਹੀਂ ਚੱਲੇਗਾ, ਸਾਨੂੰ ਘੱਟੋ ਘੱਟ ਚਾਰ ਪਰਸੈਂਟ ਪ੍ਰੀਮੀਅਮ ਚਾਹੀਦਾ ਹੈ, ਪਰ ਉਹ ਕੇਸ ਵਿੱਚ ਇਹ ਦੋ ਪਰਸੈਂਟ ਸਟੇਟ ਤੇ ਸੈਂਟਰ ਗਵਰਨਮੈਂਟ ਵਿੱਚ ਵੰਡ ਜਾਂਦਾ ਹੈ ਫਿਫਟੀ ਫਿਫਟੀ ਪਰਸੈਂਟ। ਮਤਲਬ ਉਹ ਦੋ ਪਰਸੈਂਟ ਨੂੰ ਫਿਫਟੀ ਪਰਸੈਂਟ ਸਟੇਟ ਗਵਰਨਮੈਂਟ ਤੇ ਫਿਫਟੀ ਪਰਸੈਂਟ ਸੈਂਟਰ ਗਵਰਨਮੈਂਟ ਦੇਵੇਗੀ। ਪਰ ਜੇਕਰ ਇਹ ਪ੍ਰੀਮੀਅਮ ਇੱਕ ਪਰਸੈਂਟ ਹੀ ਹੈ ਤਾਂ ਇਸ ਨੂੰ ਕਿਸਾਨ ਹੀ ਦੇਣਗੇ, ਮਤਲਬ ਦੋ ਪਰਸੈਂਟ ਦੇ ਥੱਲੇ ਥੱਲੇ ਕਿਸਾਨ ਨੂੰ ਆਪ ਹੀ ਪੇ ਕਰਨਾ ਪਵੇਗਾ। ਦੋ ਪਰਸੈਂਟ ਤੋਂ ਉੱਪਰ ਜੋ ਵੀ ਹੈ ਉਹ ਸਰਕਾਰਾਂ ਪਾਉਣਗੀਆਂ। ਤੇ ਹੁਣ ਗੱਲ ਆਉਂਦੀ ਹੈ ਪੰਜਾਬ ਦੀ, ਇਹ ਇਸ ਨਾਲ ਕਿਉਂ ਨਹੀਂ ਜੁੜਿਆ? ਮਤਲਬ ਇਸ ਦੀ ਸਰਕਾਰ ਇਸ ਨੇ ਇਹ ਸਕੀਮ ਲਾਗੂ ਕਿਉਂ ਨਹੀਂ ਕੀਤੀ, ਕੀ ਕਾਰਨ ਸੀ? ਪੰਜਾਬ ਨੇ ਕਿਹਾ ਕਿ ਸਾਡੇ ਰਾਜ ਵਿੱਚ ਨੜਿਨਵੇਂ ਪਰਸੈਂਟ ਖੇਤਰ ਸਿੰਚਾਈ ਹੇਠ ਆਉਂਦਾ ਹੈ, ਮਤਲਬ ਰਿਸਕ ਬਹੁਤ ਘੱਟ ਹੈ, ਤਾਂ ਸਾਨੂੰ ਘੱਟ ਪ੍ਰੀਮੀਅਮ ਦੇਣਾ ਚਾਹੀਦਾ ਹੈ। ਪਰ ਸੈਂਟਰ ਵੱਲੋਂ ਜ਼ਿਆਦਾ ਪ੍ਰੀਮੀਅਮ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਤੇ। ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਖਤਰਾ ਹੀ ਨਹੀਂ ਹੈ। ਇਸ ਵਿੱਚ ਕਵਰ ਹੁੰਦਾ ਹੈ ਜਿਵੇਂ ਬਾਰਿਸ਼ ਨਾ ਪੈਣ ਦੇ ਕਾਰਨ ਬੀਜ ਬਰਬਾਦ ਹੋ ਜਾਣਾ, ਸੋਕਾ ਪੈ ਜਾਣਾ, ਔਲੇ ਪੈ ਜਾਣੇ, ਹੜ੍ਹ ਆ ਜਾਣਾ, ਸਾਈਕਲੋਨ ਵਰਗੀਆਂ ਹੋਰ ਚੀਜ਼ਾਂ ਖੜ੍ਹੀ ਫਸਲ ਨੂੰ ਨੁਕਸਾਨ ਕਰ ਦੇਣ, ਕੱਟਣ ਤੋਂ ਬਾਅਦ ਚੌਦਾਂ ਦਿਨ ਤੱਕ ਕੁਦਰਤੀ ਆਫਤ ਨਾਲ ਨੁਕਸਾਨ ਹੋ ਜਾਣਾ, ਹੜ੍ਹ, ਭਾਰੀ ਬਾਰਿਸ਼ ਤੇ ਅੱਗ ਲੱਗਣ ਤੱਕ ਦਾ ਵੀ ਇਸ ਦੇ ਵਿੱਚ ਹੀ ਕਵਰ ਹੁੰਦਾ ਹੈ। ਸੋ ਹੁਣ ਸਟੇਟ ਗਵਰਨਮੈਂਟ ਦਾ ਕਹਿਣਾ ਸੀ ਕਿ ਸਾਡੇ ਤੇ ਬੇਵਜ੍ਹਾ ਫਾਈਨੈਂਸ਼ੀਅਲ ਬਰਡਨ ਪਾਇਆ ਜਾ ਰਿਹਾ ਹੈ। ਸੋ ਇਸ ਕਰਕੇ ਉਸ ਸਮੇਂ ਇਹਨਾਂ ਨੇ ਕਿਹਾ ਕਿ ਅਸੀਂ ਇਹ ਸਕੀਮ ਇੰਪਲੀਮੈਂਟ ਨਹੀਂ ਕਰਾਂਗੇ ਦੋ ਹਜ਼ਾਰ ਸੋਲਾਂ ਦੇ ਨੇੜੇ ਤੇੜੇ। ਤੇ ਹੁਣ ਅੱਜ ਦੇ ਸਮੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਤਾਂ ਇਸ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੇ ਕੁਝ ਨਵੀਆਂ ਖੇਤੀਬਾੜੀ ਪਾਲਿਸੀਆਂ ਲਿਆਂਦੀਆਂ ਸੀ, ਜਿਸ ਵਿੱਚ ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਦੋ ਸੌ ਕਰੋੜ ਦਾ ਫੰਡ ਬਣਾਇਆ ਜਾਵੇ। ਪਰ ਇਸ ਵਿੱਚ ਇਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਇਸ ਦਾ zero point one percent of crop value ਦੇਣੀ ਪਵੇਗੀ। ਸੋ ਵਧੀਆ ਗੱਲ ਹੈ ਕਿ ਇਹ ਸਰਕਾਰ ਕੋਈ ਪਾਲਿਸੀ ਤਾਂ ਲੈ ਕੇ ਆਈ ਕਿਸਾਨਾਂ ਲਈ, ਪਰ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ, ਹਾਲੇ ਤੱਕ ਚਰਚਾਵਾਂ ਹੀ ਚੱਲ ਰਹੀਆਂ ਨੇ। ਸੋ ਹੁਣ ਨਤੀਜਾ ਕੀ ਨਿਕਲਿਆ? ਆਖਰਕਾਰ ਭੁਗਤਣਾ ਤਾਂ ਕਿਸਾਨਾਂ ਨੂੰ ਹੀ ਪਿਆ। ਜੇ ਕਿਤੇ ਇਹ ਪਾਲਿਸੀ ਪੰਜਾਬ ਵਿੱਚ ਲਾਗੂ ਹੁੰਦੀ ਤਾਂ ਅੱਜ ਇਸ ਦਾ ਵੱਡਾ ਲਾਭ, ਇੱਕ ਵੱਡਾ ਫਾਇਦਾ ਕਿਸਾਨਾਂ ਨੂੰ ਮਿਲ ਸਕਦਾ ਸੀ। ਸੋ ਹੁਣ ਮੌਜੂਦਾ ਸਰਕਾਰ ਵੀ ਸਿੱਧਾ ਸੈਂਟਰ ਤੇ ਦੋਸ਼ ਲਾ ਰਹੀ ਹੈ ਕਿ ਉਹ ਸਾਡਾ ਸੱਠ ਹਜ਼ਾਰ ਕਰੋੜ ਤੱਕ ਦਾ ਜੋ ਫੰਡ ਪਿਆ ਉਹ ਰਿਲੀਜ਼ ਨਹੀਂ ਕਰ ਰਹੀ, ਸਾਨੂੰ ਸਹੀ ਮੁਆਵਜ਼ਾ ਨਹੀਂ ਦੇ ਰਹੀ। ਸੋ ਇਹ ਚਲੋ ਪੋਲਿਟਿਕਸ ਦੀਆਂ ਗੱਲਾਂ ਨੇ, ਇਹ ਤਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਪਰ ਗਰਾਊਂਡ ਲੈਵਲ ਤੇ ਜੇ ਕਿਸੇ ਦਾ ਘਰ ਖਰਾਬ ਹੋਇਆ ਹੈ, ਟੁੱਟ ਚੁੱਕਿਆ ਹੈ, ਤਾਂ ਉਹ ਬਿਲਕੁਲ ਉਸੇ ਤਰ੍ਹਾਂ ਦਾ, ਚਲੋ ਬੇਸ਼ੱਕ ਨਹੀਂ, ਉਹਨਾਂ ਦੇ ਰਹਿਣ ਲਈ, ਉਹਨਾਂ ਦੇ ਸਰਵਾਈਵ ਕਰਨ ਲਈ ਜੇਕਰ ਉਹ ਖੜ੍ਹਾ ਹੋਵੇ ਤਾਂ ਜਾ ਕੇ ਉਹਨਾਂ ਦੀ ਲਾਈਫ ਸਹੀ ਲਾਈਨ ਤੇ ਆਵੇਗੀ। ਸੋ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆ ਚੁੱਕੀਆਂ ਨੇ ਤੇ ਆਪਣੇ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ। ਸੋ ਜਿਹੜੇ ਸਿੰਗਰਾਂ ਨੂੰ, ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰਾਂ ਨੂੰ ਲੋਕ ਹੱਸ ਹੱਸ ਕੇ ਮਜ਼ਾਕ ਕਰਦੇ ਸੀ, ਅੱਜ ਜਿੰਨਾ ਹੋ ਸਕਦਾ ਆਪਣਾ ਦਾਨ, ਆਪਣਾ ਕੰਟਰੀਬਿਊਟ ਕਰ ਰਹੇ ਨੇ। ਸੋ ਇਸ ਕਰਕੇ ਇਹ ਵੀ ਸੋਚਣਾ ਚਾਹੀਦਾ ਹੈ ਕਿ ਬੇਸ਼ੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਹੈ, ਪਰ ਉਹ ਟਾਈਮ ਆਉਣ ਤੇ ਪੰਜਾਬ ਨਾਲ ਖੜਦਾ ਜ਼ਰੂਰ ਹੈ। ਤੇ ਦੂਜੀ ਗੱਲ, ਜੇ ਕੋਈ ਵੀਡੀਓ ਬਣਾ ਵੀ ਲੈਂਦਾ ਹੈ ਤਾਂ ਉਸ ਦਾ ਬਹੁਤਾ ਜ਼ਿਆਦਾ ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਨਾਲ ਹੋਰ ਲੋਕਾਂ ਤੱਕ ਗੱਲ ਪਹੁੰਚਦੀ ਹੈ। ਤਾਂ ਹੀ ਅੱਜ ਉਹ ਬੰਦੇ ਵੀ ਸਾਨੂੰ ਉੱਥੇ ਵੇਖਣ ਨੂੰ ਮਿਲ ਰਹੇ ਨੇ ਜੋ ਸ਼ਾਇਦ ਕਦੇ ਆਉਂਦੇ ਹੀ ਨਾ। ਕੁੱਲ ਮਿਲਾ ਕੇ ਉਸ ਚੀਜ਼ ਦਾ ਵੀ ਫਾਇਦਾ ਹੋ ਰਿਹਾ ਹੈ ਤੇ ਅੱਜ ਦਾ ਸਮਾਂ ਜੋ ਦੌਰ ਚੱਲ ਰਿਹਾ ਹੈ, ਉਸ ਵਿੱਚ ਸਾਨੂੰ ਫਾਇਦਾ ਹੀ ਚਾਹੀਦਾ ਹੈ। ਪਰ ਬਹੁਤ ਵਾਰ ਦੇਖਿਆ ਗਿਆ ਹੈ ਕਿ ਜਦੋਂ ਸੋਸ਼ਲ ਮੀਡੀਆ ਤੇ ਵੇਵ ਖਤਮ ਹੋ ਜਾਵੇ ਤਾਂ ਉਸ ਤੋਂ ਬਾਅਦ ਉਸ ਏਰੀਏ ਵਿੱਚ ਕੋਈ ਨਹੀਂ ਜਾਂਦਾ, ਸੋ ਕਿਤੇ ਉਹ ਕੰਮ ਨਾ ਹੋ ਜੇ। ਸੋ ਹੁਣ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਬਾਰਿਸ਼ ਪੰਜਾਬ ਵਿੱਚ ਦੋ ਸੌ ਤਰਵੰਜਾ ਪੁਆਇੰਟ ਸੱਤ ਮਿਲੀਮੀਟਰ ਹੋਈ ਹੈ। ਇਹ ਪਿਛਲੇ ਪੱਚੀ ਸਾਲਾਂ ਵਿੱਚ ਅਗਸਤ ਮਹੀਨੇ ਦੀ ਸਭ ਤੋਂ ਵੱਧ ਬਾਰਿਸ਼ ਹੈ। ਆਮ ਤੌਰ ਤੇ ਹੋਣ ਵਾਲੀ ਇੱਕ ਸੌ ਛਿਆਲੀ ਮਿਲੀਮੀਟਰ ਬਾਰਿਸ਼ ਨਾਲੋਂ ਇਹ ਚੁਹੱਤਰ ਪਰਸੈਂਟ ਜ਼ਿਆਦਾ ਸੀ। ਪਰ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ, ਇਹ ਪਾਣੀ ਇਕੱਲਾ ਪੰਜਾਬ ਦੇ ਮੀਂਹ ਦਾ ਨਹੀਂ ਸੀ। ਜੋ ਹਿਮਾਚਲ 'ਚ ਮੀਂਹ ਪਏ ਨੇ, ਉਹਨਾਂ ਦਾ ਪਾਣੀ ਡੈਮ 'ਚ ਇਕੱਠਾ ਹੋਣ ਕਾਰਨ ਇੱਥੇ ਆਇਆ। ਮੌਸਮ ਵਿਭਾਗ ਦੇ ਮੁਤਾਬਕ ਕੁਝ ਇਲਾਕਿਆਂ ਵਿੱਚ ਪਚਵੰਜਾ ਸਾਲ ਦੇ ਰਿਕਾਰਡ ਟੁੱਟ ਗਏ, ਪਰ ਅਗਸਤ ਉੱਨੀ ਸੌ ਛਿਹੱਤਰ ਦਾ ਰਿਕਾਰਡ ਤਿੰਨ ਸੌ ਪੰਜਾਹ ਮਿਲੀਮੀਟਰ ਤੋਂ ਵੱਧ ਅਜੇ ਵੀ ਸਭ ਤੋਂ ਉੱਪਰ ਹੈ। ਸੋ ਦੋ ਹਜ਼ਾਰ ਤੋਂ ਬਾਅਦ ਦੇ ਸਾਰੇ ਅਗਸਤ ਮਹੀਨਿਆਂ ਵਿੱਚ ਦੋ ਹਜ਼ਾਰ ਪੱਚੀ ਸਭ ਤੋਂ ਵੱਧ ਬਰਸਾਤੀ ਰਿਹਾ ਹੈ। ਸੋ ਜਿੱਥੇ ਸੋਨੇ ਵਰਗੀਆਂ ਫਸਲਾਂ ਲਹਿਰਾਉਣੀਆਂ ਸੀ, ਉੱਥੇ ਅੱਜ ਸਮੁੰਦਰ ਬਣਿਆ ਖੜ੍ਹਾ ਹੈ ਤੇ ਲੋਕ ਪੁੱਛ ਰਹੇ ਨੇ ਕਿ ਇਸ ਆਫਤ ਦਾ ਕੋਈ ਹੱਲ ਹੈ ਜਾਂ ਨਹੀਂ। ਉੱਨੀ ਸੌ ਅਠਾਸੀ ਦੇ ਹੜ੍ਹ ਦੀ ਤਰਾਸਦੀ ਦੀ ਯਾਦ ਤਾਂ ਇਹ ਹੜ੍ਹ ਜ਼ਰੂਰ ਦਵਾ ਰਹੇ ਨੇ। ਉਸ ਸਾਲ ਸਤਲੁਜ, ਬਿਆਸ ਤੇ ਰਾਵੀ ਮੌਤ ਦਾ ਸੈਲਾਬ ਬਣ ਕੇ ਵਗੇ, ਸੈਂਕੜੇ ਪਿੰਡ ਡੁੱਬੇ, ਲੱਖਾਂ ਲੋਕ ਪ੍ਰਭਾਵਿਤ ਹੋਏ। ਸਤੰਬਰ ਉੱਨੀ ਸੌ ਅਠਾਸੀ ਵਿੱਚ ਜਦੋਂ ਭਾਖੜਾ ਤੇ ਪੌਂਗ ਡੈਮ ਤੋਂ ਲੱਖਾਂ ਕਿਊਸਿਕ ਪਾਣੀ ਛੱਡਿਆ ਗਿਆ, ਹਾਲਾਤ ਹੋਰ ਵੀ ਗੰਭੀਰ ਹੋ ਗਏ। ਪਰ ਅੱਜ ਸੈਂਤੀ ਸਾਲਾਂ ਬਾਅਦ ਫੇਰ ਉਹੀ ਕੁਝ। ਤੇ ਇਸ ਮਾਮਲੇ ਦੀ ਆੜ ਵਿੱਚ ਹੀ ਨਵੰਬਰ ਉੱਨੀ ਸੌ ਅਠਾਸੀ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪ੍ਰਧਾਨ ਮੇਜਰ ਜਨਰਲ ਬੀ ਐਨ ਕੁਮਾਰ ਦੀ ਹੱਤਿਆ ਵੀ ਹੋ ਗਈ। ਸੋ ਕਿਹਾ ਜਾਂਦਾ ਕਿ ਉਸ ਸਮੇਂ ਸਿਲਵਰ ਜੁਬਲੀ ਦੇ ਸਮਾਗਮ ਤੇ ਰਾਜੀਵ ਗਾਂਧੀ ਨੇ ਆਉਣਾ ਸੀ ਤੇ ਉਸ ਸਮੇਂ ਉਹਨਾਂ ਨੇ ਫੈਸਲਾ ਲਿਆ ਕਿ ਆਪਾਂ ਇਸ ਨੂੰ ਪੂਰਾ ਭਰ ਕੇ ਦਿਖਾਵਾਂਗੇ ਤਾਂ ਜੋ ਰਾਜੀਵ ਗਾਂਧੀ ਹੋਣੀ ਇਸ ਦੀ ਕਪੈਸਿਟੀ ਦੇਖ ਕੇ ਖੁਸ਼ ਹੋ ਜਾਣ। ਚਲੋ ਇਹ ਤਾਂ ਉਸ ਸਮੇਂ ਫਿਰ ਦਿਖਾ ਦਿੱਤਾ ਗਿਆ, ਪਰ ਥੋੜ੍ਹੇ ਸਮੇਂ ਬਾਅਦ ਹੀ ਫਿਰ ਹਿਮਾਚਲ ਦੇ ਵਿੱਚ ਬੱਦਲ ਫਟਣੇ ਸ਼ੁਰੂ ਹੋ ਗਏ। ਉਹ ਪਾਣੀ ਕਿੱਥੇ ਆਉਣਾ ਸੀ? ਉਹ ਵੀ ਡੈਮ ਵਿੱਚ ਹੀ ਆਉਣਾ ਸੀ। ਤੇ ਨਾਲ ਦੀ ਨਾਲ ਪੰਜਾਬ ਵਿੱਚ ਵੀ ਬਹੁਤ ਭਾਰੀ ਮੀਂਹ ਪੈਣਾ ਸ਼ੁਰੂ ਹੋ ਗਿਆ। ਮੌਸਮ ਵਿਭਾਗ ਨੇ ਜੋ ਪੈਮਾਨਾ ਦੱਸਿਆ ਸੀ ਬਾਰਿਸ਼ ਦਾ, ਉਸ ਤੋਂ ਕਿਤੇ ਜ਼ਿਆਦਾ ਇਹ ਬਰਸਾਤ ਪਈ ਤੇ ਜਿਸ ਨੂੰ ਦੇਖਦੇ ਹੋਏ ਇਹਨਾਂ ਨੇ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਤੇ ਦੇਖਦੇ ਹੀ ਦੇਖਦੇ ਪੰਤਾਲੀ ਮਿੰਟਾਂ ਵਿੱਚ ਪਿੰਡਾਂ ਦੇ ਪਿੰਡ ਡੁੱਬ ਗਏ ਤੇ ਜਿਹੜੇ ਪਿੰਡ ਦਰਿਆਵਾਂ ਤੋਂ ਦੂਰ ਸੀ ਉਹ ਵੀ ਬਹੁਤ ਪ੍ਰਭਾਵਿਤ ਹੋਏ। ਤੁਸੀਂ ਉੱਨੀ ਸੌ ਅਠਾਸੀ ਦੇ ਹੜ੍ਹਾਂ ਦਾ ਇਸ ਤਰ੍ਹਾਂ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਸਮੇਂ ਨੌ ਤੋਂ ਦਸ ਹਜ਼ਾਰ ਪਿੰਡ ਇਹਨਾਂ ਹੜ੍ਹਾਂ ਦੀ ਪ੍ਰਭਾਵ ਹੇਠਾਂ ਸੀ ਤੇ ਅੱਜ ਟੋਟਲ ਪੰਜਾਬ ਦੇ ਪਿੰਡ ਬਾਰਾਂ ਤੋਂ ਸਾਢੇ ਬਾਰਾਂ ਹਜ਼ਾਰ ਨੇ। ਉਸ ਸਮੇਂ ਥੋੜ੍ਹੇ ਬਹੁਤ ਘੱਟ ਹੋਣਗੇ ਤੇ ਉਹਨਾਂ ਵਿੱਚੋਂ ਨੌ ਤੋਂ ਦਸ ਹਜ਼ਾਰ ਪਿੰਡ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ। ਸੋ ਕਹਿਣ ਦਾ ਭਾਵ ਕਿ ਪੰਜਾਬ ਦੇ ਅੱਸੀ ਤੋਂ ਪਚਾਸੀ ਪਰਸੈਂਟ ਪਿੰਡ ਉੱਨੀ ਸੌ ਅਠਾਸੀ ਦੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੀ, ਜੋ ਕਿ ਇੱਕ ਬਹੁਤ ਵੱਡੀ ਗੱਲ ਹੈ। ਉੱਨੀ ਸੌ ਅਠਾਸੀ ਤੋਂ ਪੰਜ ਸਾਲ ਬਾਅਦ ਪੰਜਾਬ ਨੇ ਫੇਰ ਇੱਕ ਭਿਆਨਕ ਹੜ੍ਹ ਦੇਖਿਆ। ਤਿੰਨ ਸੌ ਤੋਂ ਵੱਧ ਮੌਤਾਂ ਹੋਈਆਂ ਸੀ ਇਸ ਵਿੱਚ, ਬਾਹਠ ਸੌ ਤੋਂ ਵੱਧ ਪਸ਼ੂ ਮਰੇ। ਇਹ ਨੁਕਸਾਨ ਵੀ ਬੰਨਾਂ ਤੇ ਨਹਿਰਾਂ ਟੁੱਟਣ ਕਾਰਨ ਹੀ ਹੋਇਆ। ਜੁਲਾਈ ਦੋ ਹਜ਼ਾਰ ਤੇਈ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਸਿਰਫ ਸੱਤ ਤੋਂ ਗਿਆਰਾਂ ਜੁਲਾਈ ਦੇ ਦਰਮਿਆਨ ਬਾਰਿਸ਼ ਨਾਰਮਲ ਨਾਲੋਂ ਚਾਰ ਸੌ ਛੱਤੀ ਪਰਸੈਂਟ ਜ਼ਿਆਦਾ ਹੋਈ। ਇਹ ਪਾਣੀ ਬਿਆਸ, ਘੱਗਰ ਤੇ ਸਤਲੁਜ ਰਾਹੀਂ ਪੰਜਾਬ ਵਿੱਚ ਵੜਿਆ। ਨਤੀਜਾ, ਦੋ ਪੁਆਇੰਟ ਇੱਕੀ ਲੱਖ ਹੈਕਟੇਅਰ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਸਰਕਾਰਾਂ ਕੋਲ ਹੜ੍ਹ ਪ੍ਰਬੰਧਨ ਯੋਜਨਾਵਾਂ ਸੀ, ਪਰ ਲਾਗੂ ਕਰਨ ਵਿੱਚ ਫੇਲ ਰਹੀਆਂ। ਅਸਥਾਈ ਬੰਨ੍ਹ ਟੁੱਟ ਗਏ, ਨਦੀਆਂ ਦੇ ਕੰਢਿਆਂ ਤੇ ਕਬਜ਼ੇ ਵਧੇ, ਨਹਿਰਾਂ ਤੇ ਦਰਿਆਵਾਂ ਦੀ ਸਫਾਈ ਪੂਰੀ ਤਰ੍ਹਾਂ ਨਹੀਂ ਹੋ ਸਕੀ। ਸੋ ਡਾਕਟਰ ਗੁਰਦੇਵ ਸਿੰਘ ਹੀਰਾ, ਪੰਜਾਬ ਕ੍ਰਿਸ਼ੀ ਯੂਨੀਵਰਸਿਟੀ ਦਾ ਕਹਿਣਾ ਕਿ ਹੜ੍ਹ ਇਨਸਾਨ ਨਹੀਂ ਲਿਆਉਂਦਾ, ਪਰ ਨੁਕਸਾਨ ਇਨਸਾਨ ਦੀਆਂ ਗਲਤੀਆਂ ਕਾਰਨ ਕਈ ਗੁਣਾ ਵੱਧ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਹਿਮਾਚਲ ਦੇ ਵਿੱਚ ਜੰਗਲਾਂ ਦੀ ਕਟਾਈ ਤੇ ਪਹਾੜਾਂ ਦੇ ਵਿੱਚ ਕੰਕਰੀਟ ਦਾ ਫੈਲਾਅ ਪਾਣੀ ਦੇ ਵਹਾਅ ਨੂੰ ਬਦਲ ਰਿਹਾ ਹੈ ਤੇ ਜਿਸ ਕਾਰਨ ਹੀ ਨੁਕਸਾਨ ਵੱਧ ਰਿਹਾ ਹੈ। ਸੋ ਜਦੋਂ ਤੱਕ ਸਾਨੂੰ ਜਾ ਕੇ ਪਤਾ ਲੱਗੇਗਾ ਕਿ ਸਾਨੂੰ ਇੰਨੇ ਕੰਕਰੀਟ ਦੀ ਜ਼ਰੂਰਤ ਹੀ ਨਹੀਂ ਹੈ, ਉਦੋਂ ਤੱਕ ਬਹੁਤ ਦੇਰ ਹੋ ਜਾਵੇਗੀ, ਕਿਉਂਕਿ ਇੱਕ ਸਮਾਂ ਅਜਿਹਾ ਆਵੇਗਾ ਜਦੋਂ ਸਾਨੂੰ ਪਤਾ ਲੱਗੇਗਾ ਕਿ ਸਟ੍ਰੈਸ ਤੋਂ ਦੂਰ ਰਹਿਣ ਲਈ, ਐਂਜ਼ਾਇਟੀ ਤੋਂ ਦੂਰ ਰਹਿਣ ਲਈ ਤੇ ਤੰਦਰੁਸਤ ਰਹਿਣ ਲਈ, ਹੈਪੀ ਰਹਿਣ ਲਈ ਸਾਨੂੰ ਵੱਡੇ ਵੱਡੇ ਕੰਕਰੀਟ ਦੇ ਲਗਜ਼ਰੀ ਘਰਾਂ ਦੀ ਲੋੜ ਨਹੀਂ, ਬਲਕਿ ਵੱਡੇ ਜਾਂ ਛੋਟੇ ਫਾਰਮ ਜੋ ਨੇਚਰ ਦੇ ਨੇੜੇ ਹੋਣ, ਜਿੱਥੇ ਬਾਗ ਹੋਣ, ਫਸਲਾਂ ਹੋਣ, ਆਪ ਅਸੀਂ ਔਰਗੈਨਿਕ ਚੀਜ਼ਾਂ ਬੀਜ ਕੇ ਖਾਈਏ, ਉੱਥੇ ਅਸੀਂ ਜ਼ਿਆਦਾ ਹੈਪੀ ਰਹਿ ਸਕਦੇ ਹਾਂ। ਪਰ ਉਸ ਚੀਜ਼ ਨੂੰ ਸ਼ਾਇਦ ਕਿਤੇ ਬਹੁਤ ਦੇਰ ਨਾ ਹੋ ਜਾਵੇ ਕਿ ਉਹ ਸਾਡੇ ਕੋਲ ਬਚਣ ਹੀ ਨਾ। ਪੰਜਾਬ ਚਾਹੇ ਭਾਰਤ ਵਾਲਾ ਹਿੱਸਾ ਹੋਵੇ ਜਾਂ ਪਾਕਿਸਤਾਨ ਵਾਲਾ, ਦੋਨੋਂ ਹੀ ਪੰਜ ਨਦੀਆਂ ਦੀ ਧਰਤੀ ਹੋਣ ਕਾਰਨ ਸਭ ਤੋਂ ਅਸੁਰੱਖਿਅਤ ਇਲਾਕਿਆਂ ਵਿੱਚੋਂ ਇੱਕ ਨੇ, ਖਾਸ ਕਰਕੇ ਇਹਨਾਂ ਦਰਿਆਵਾਂ ਦੇ ਨੇੜੇ-ਨੇੜੇ ਵਾਲੇ ਏਰੀਏ। ਸੋ ਪੰਜਾਬ ਹਮੇਸ਼ਾ ਹੀ ਹਰ ਆਫਤ ਤੋਂ ਉੱਠ ਕੇ ਫੇਰ ਲਹਿਰਾਇਆ ਹੈ, ਪਰ ਹੁਣ ਸਰਕਾਰਾਂ, ਜ਼ਿਲ੍ਹਾ ਪ੍ਰਸ਼ਾਸਨ ਤੇ ਲੋਕਾਂ ਨੂੰ ਇਕੱਠੇ ਸੋਚਣਾ ਪਵੇਗਾ ਕਿ ਇਹ ਹੜ੍ਹ ਨਾਲ ਹੋਣ ਵਾਲੇ ਨੁਕਸਾਨ ਨੂੰ ਘਟਾਇਆ ਕਿਵੇਂ ਜਾਵੇ, ਨਹੀਂ ਤਾਂ ਹਰ ਵਾਰੀ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹੇਗਾ। ਸੋ ਭਾਖੜਾ ਡੈਮ ਦੀ ਬੇਸਿਕ ਜਾਣਕਾਰੀ ਇਹ ਹੈ ਕਿ ਸਤਲੁਜ ਨਦੀ ਉੱਤੇ ਬਣਿਆ ਭਾਖੜਾ ਨੰਗਲ ਡੈਮ ਏਸ਼ੀਆ ਦਾ ਸਭ ਤੋਂ ਵੱਡੇ ਗ੍ਰੈਵਿਟੀ ਡੈਮਾਂ ਵਿੱਚੋਂ ਇੱਕ ਹੈ। ਇਸ ਦੀ ਉਚਾਈ ਲਗਭਗ ਸੱਤ ਸੌ ਚਾਲੀ ਫੁੱਟ ਦੋ ਸੌ ਪੱਚੀ ਮੀਟਰ ਹੈ। ਪੂਰਾ ਗੋਬਿੰਦ ਸਾਗਰ ਲੇਕ ਲਗਭਗ ਨੌਂ ਪੁਆਇੰਟ ਚੌਂਤੀ ਬਿਲੀਅਨ ਕਿਊਬਿਕ ਮੀਟਰ ਪਾਣੀ ਸੰਭਾਲ ਸਕਦਾ ਹੈ। ਇਸ ਵਿੱਚ ਪਾਣੀ ਕਿੰਨਾ ਆਉਂਦਾ ਹੈ? ਸੋ ਮੀਂਹ ਜਾਂ ਬਰਫ਼ ਪਿਘਲਣ ਕਾਰਨ ਜੋ ਪਾਣੀ ਸਤਲੁਜ ਵਿੱਚ ਆਉਂਦਾ ਹੈ, ਉਹ ਇਨਫਲੋ ਕਹਾਉਂਦਾ ਹੈ ਤੇ ਇਹ ਇਨਫਲੋ ਹਰ ਰੋਜ਼ ਹਰ ਘੰਟੇ ਘੰਟੇ ਰਿਕਾਰਡ ਹੁੰਦਾ ਹੈ। ਮੰਨ ਲਓ ਤਿੰਨ ਲੱਖ ਕਿਊਸਿਕ ਪਾਣੀ ਨਦੀ ਵਿੱਚ ਆਇਆ ਤੇ ਉਹ ਡੈਮ ਦੇ ਅੰਦਰ ਐਂਟਰ ਕਰ ਗਿਆ, ਤਾਂ ਉਹ ਡੈਮ ਦੇ ਵਿੱਚ ਗਿਣਿਆ ਜਾਵੇਗਾ ਕਿ ਇਸ ਵਿੱਚ ਇੰਨਾ ਪਾਣੀ ਹੋ ਚੁੱਕਿਆ ਹੈ। ਜਦੋਂ ਡੈਮ ਭਰ ਜਾਂਦਾ ਹੈ ਲਗਭਗ ਸੋਲਾਂ ਸੌ ਅੱਸੀ ਫੁੱਟ ਲੈਵਲ, ਤਾਂ ਇਹ ਸੇਫਟੀ ਲਈ ਪਾਣੀ ਛੱਡਣਾ ਪੈਂਦਾ ਹੈ, ਕਿਉਂਕਿ ਇਹ ਲੈਵਲ ਇਸ ਦੇ ਹਾਈਐਸਟ ਨੇ। ਇਹ ਪਾਣੀ ਸਿੰਪਲ ਵੇ ਗੇਟਾਂ ਰਾਹੀਂ ਹੀ ਛੱਡਿਆ ਜਾਂਦਾ ਹੈ। ਦੋ ਹਜ਼ਾਰ ਪੱਚੀ ਵਿੱਚ ਕਈ ਵਾਰੀ ਇੱਕ ਪੁਆਇੰਟ ਪੰਜ ਤੋਂ ਦੋ ਪੁਆਇੰਟ ਜ਼ੀਰੋ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ। ਤੇ ਹੁਣ ਕਿਊਸਿਕ ਕੀ ਹੁੰਦਾ ਹੈ? ਇੱਕ ਕਿਊਸਿਕ ਦਾ ਮਤਲਬ ਇੱਕ ਘਣ ਫੁੱਟ ਪਾਣੀ ਇੱਕ ਸੈਕਿੰਡ ਵਿੱਚ ਵਗਦਾ ਹੈ। ਇੱਕ ਘਣ ਫੁੱਟ ਮਤਲਬ ਅਠਾਈ ਪੁਆਇੰਟ ਤਿੰਨ ਲੀਟਰ ਹੁੰਦਾ ਹੈ। ਇੱਕ ਲੱਖ ਕਿਊਸਿਕ ਪਾਣੀ ਛੱਡਣ ਦਾ ਮਤਲਬ ਹਰ ਸੈਕਿੰਡ ਅਠਾਈ ਲੱਖ ਲੀਟਰ ਪਾਣੀ ਛੱਡਣਾ। ਤੇ ਹੁਣ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਅਠਾਈ ਲੱਖ ਲੀਟਰ ਪਾਣੀ ਕਿੰਨਾ ਹੋਵੇਗਾ। ਤੇ ਇੱਕ ਘੰਟੇ ਵਿੱਚ ਅਠਾਈ ਲੱਖ ਨੂੰ ਛੱਤੀ ਸੌ ਨਾਲ ਗੁਣਾ ਕਰੀਏ ਤਾਂ ਸੌ ਕਰੋੜ ਲੀਟਰ ਪਾਣੀ ਬਣ ਜਾਂਦਾ ਹੈ। ਸੋ ਹੁਣ ਇਹ ਪਾਣੀ ਮਾਪਿਆ ਕਿਵੇਂ ਜਾਂਦਾ ਹੈ? ਡੈਮ ਵਿੱਚ flow meter, gauge station, hydrological monitoring system ਹੁੰਦੇ ਨੇ। ਤੇ ਹੁਣ ਨਦੀ ਦੇ ਲੈਵਲ ਤੇ ਸਪੀਡ ਦੇ ਆਧਾਰ ਤੇ ਡਿਸਚਾਰਜ ਕਿਊਸਿਕ ਕੈਲਕੂਲੇਟ ਕੀਤਾ ਜਾਂਦਾ ਹੈ। ਸਰਕਾਰ ਹਰ ਰੋਜ਼ ਦਾ ਡਾਟਾ ਜਾਰੀ ਕਰਦੀ ਹੈ, ਅੱਜ ਕਿੰਨਾ ਇਨਫਲੋ ਆਇਆ ਤੇ ਕਿੰਨਾ ਆਊਟਫਲੋ ਕੀਤਾ ਗਿਆ। ਤੇ ਹੁਣ ਜਦੋਂ ਵੱਡੀ ਮਾਤਰਾ ਵਿੱਚ ਅਚਾਨਕ ਪਾਣੀ ਛੱਡਿਆ ਜਾਂਦਾ ਹੈ ਤਾਂ ਸਤਲੁਜ ਦੇ ਕਿਨਾਰੇ ਵਾਲੇ ਜ਼ਿਲ੍ਹੇ ਫਿਰੋਜ਼ਪੁਰ, ਜਲੰਧਰ, ਰੂਪਨਗਰ ਤੇ ਹੋਰ ਇਹ ਡੁੱਬ ਜਾਂਦੇ ਨੇ। ਪਰ ਜੇ ਇਹ ਪਾਣੀ ਨੂੰ ਹੌਲੀ-ਹੌਲੀ ਛੱਡਿਆ ਜਾਵੇ ਤਾਂ ਇਹ ਨੁਕਸਾਨ ਘਟ ਜਾਂਦਾ ਹੈ। ਸੋ ਹੁਣ ਇੱਥੇ ਲੋਕਾਂ ਦਾ ਕਹਿਣਾ ਇਹ ਵੀ ਹੁੰਦਾ ਹੈ ਕਿ ਜਦੋਂ ਪਤਾ ਹੈ ਕਿ ਇਹ ਡੈਮ ਬਰਸਾਤ ਦੇ ਸਮੇਂ ਨੁਕਸਾਨ ਕਰਨਗੇ ਤਾਂ ਇਹਨਾਂ ਨੂੰ ਪਹਿਲਾਂ ਹੀ ਹੌਲੀ-ਹੌਲੀ ਘੱਟ ਕਿਉਂ ਨਹੀਂ ਕੀਤਾ ਜਾਂਦਾ? ਤਾਂ ਇਸ ਗੱਲ ਉੱਤੇ ਫਿਰ ਡੈਮ ਮੈਨੇਜਮੈਂਟ ਦਾ ਕੀ ਕਹਿਣਾ ਹੈ? ਸੋ ਇੱਥੇ ਡੈਮ ਮੈਨੇਜਮੈਂਟ ਦਾ ਕਹਿਣਾ ਹੈ ਕਿ ਪੌਂਗ ਤੇ ਭਾਖੜਾ ਵਰਗੇ ਡੈਮ ਸਿਰਫ ਹੜ੍ਹ ਕੰਟਰੋਲ ਨਹੀਂ ਕਰਦੇ, ਉਹਨਾਂ ਦੇ ਸਿਰ ਤੇ ਹੋਰ ਵੀ ਬਹੁਤ ਜ਼ਿੰਮੇਵਾਰੀਆਂ ਨੇ, ਜਿਵੇਂ ਕਿ ਬਿਜਲੀ ਬਣਾਉਣਾ, ਸਿੰਚਾਈ ਤੇ ਪੀਣ ਵਾਲੇ ਪਾਣੀ ਨੂੰ ਵੀ ਕੰਟਰੋਲ ਕਰਕੇ ਰੱਖਣਾ। ਜੇਕਰ ਕਿਤੇ ਬਾਰਿਸ਼ ਨਾ ਹੋਈ ਤਾਂ ਇਹ ਸਾਰੀਆਂ ਚੀਜ਼ਾਂ ਠੱਪ ਹੋ ਜਾਣਗੀਆਂ। ਸੋ ਇਹਨਾਂ ਦਾ ਡਰ ਇਹ ਹੈ ਕਿ ਜੇ ਕਿਤੇ ਮੀਂਹ ਨਾ ਪਏ ਤਾਂ ਡੈਮ ਨੂੰ ਭਰੇ ਰੱਖਣਾ ਲਾਜ਼ਮੀ ਹੁੰਦਾ ਹੈ ਤਾਂ ਜੋ ਸਾਲ ਭਰ ਪਾਣੀ ਮਿਲਦਾ ਰਹੇ। ਇਸ ਲਈ ਡੈਮ ਪੂਰੇ ਮੌਨਸੂਨ ਤੱਕ ਇੱਕ ਨਿਰਧਾਰਿਤ ਲੈਵਲ ਤੱਕ ਹੀ ਖਾਲੀ ਕੀਤਾ ਜਾਂਦਾ ਹੈ, ਉਸ ਤੋਂ ਥੱਲੇ ਨਹੀਂ, ਕਿਉਂਕਿ ਮੌਸਮ ਦਾ ਅੰਦਾਜ਼ਾ ਹਮੇਸ਼ਾ ਸੌ ਪਰਸੈਂਟ ਸਹੀ ਨਹੀਂ ਹੁੰਦਾ। ਇਹ ਕਹਿਣਾ ਹੈ ਕੁਝ ਲੋਕਾਂ ਦਾ। ਪੌਂਗ ਡੈਮ ਦੀ ਜੇ ਗੱਲ ਕਰੀਏ ਤਾਂ ਇਹ ਬਿਆਸ ਦਰਿਆ ਤੇ ਕਾਂਗੜਾ ਹਿਮਾਚਲ ਪ੍ਰਦੇਸ਼ ਵਿੱਚ ਬਣਿਆ ਹੋਇਆ ਹੈ। ਇਸ ਨੂੰ ਮਹਾਰਾਣਾ ਪ੍ਰਤਾਪ ਸਾਗਰ ਵੀ ਕਿਹਾ ਜਾਂਦਾ ਹੈ। ਉੱਨੀ ਸੌ ਚੁਹੱਤਰ ਵਿੱਚ ਇਹ ਪੂਰੀ ਤਰ੍ਹਾਂ ਤਿਆਰ ਹੋਇਆ ਸੀ। ਇਸ ਦੀ ਸੰਭਾਲ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੀ ਕਰਦਾ ਹੈ। ਇਹ ਭਾਰਤ ਦਾ ਸਭ ਤੋਂ ਵੱਡਾ ਅਰਥ ਫਿਲ ਮਿੱਟੀ ਨਾਲ ਭਰਿਆ ਹੋਇਆ ਡੈਮ ਹੈ। ਇਸ ਦੀ ਉਚਾਈ ਦੀ ਗੱਲ ਕਰੀਏ ਤਾਂ ਇੱਕ ਸੌ ਤੇਤੀ ਮੀਟਰ ਹੈ ਤੇ ਰਿਜ਼ਰਵਾਇਰ ਦਾ ਖੇਤਰਫਲ ਲਗਭਗ ਦੋ ਸੌ ਸੱਠ ਕਿਲੋਮੀਟਰ। ਕੁੱਲ ਪਾਣੀ ਸਟੋਰ ਕਰਨ ਦੀ ਸਮਰੱਥਾ ਅੱਠ ਪੁਆਇੰਟ ਪੰਜ ਸੱਤ ਬਿਲੀਅਨ ਘਣ ਮੀਟਰ ਤੇ ਪਾਵਰ ਹਾਊਸ ਦੀ ਗੱਲ ਕਰੀਏ ਤਾਂ ਛੇ ਟਰਬਾਈਨਾਂ ਨੇ ਤੇ ਛੇ ਰੇਡੀਅਲ ਗੇਟ। ਇੱਥੇ ਚਾਰ ਸੌ ਤੋਂ ਵੱਧ ਕਿਸਮਾਂ ਦੇ ਪੰਛੀ ਹਰ ਸਾਲ ਆਉਂਦੇ ਨੇ ਤੇ ਮੱਛੀ ਪਾਲਣ ਲਈ ਵੀ ਇਹ ਇੱਕ ਵੱਡਾ ਕੇਂਦਰ ਹੈ। ਅਗਸਤ ਦੋ ਹਜ਼ਾਰ ਪੱਚੀ ਵਿੱਚ ਪੌਂਗ ਡੈਮ ਵਿੱਚ ਸਭ ਤੋਂ ਵੱਧ ਪਾਣੀ ਆਉਣ ਦਾ ਇਨਫਲੋ ਦਰਜ ਕੀਤਾ ਗਿਆ ਹੈ, ਨੌਂ ਪੁਆਇੰਟ ਛੇ ਅੱਠ ਬਿਲੀਅਨ ਘਣ ਮੀਟਰ, ਜਦਕਿ ਸਮਰੱਥਾ ਇਸ ਦੀ ਅੱਠ ਪੁਆਇੰਟ ਪੰਜ ਸੱਤ ਬਿਲੀਅਨ ਘਣ ਮੀਟਰ ਹੈ, ਜੋ ਕਿ ਉੱਨੀ ਸੌ ਅਠਾਸੀ ਤੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਵੀ ਵੱਧ ਸੀ। ਸੋ ਹੁਣ ਇੱਥੇ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਪਾਣੀ ਇਨਫਲੋ ਇੱਕ ਲੱਖ ਨੱਬੇ ਹਜ਼ਾਰ ਕਿਊਸਕ ਹੋਇਆ ਤੇ ਇਹਨਾਂ ਨੇ ਛੱਡਿਆ ਤੇਈ ਹਜ਼ਾਰ ਤਿੰਨ ਸੌ ਕਿਊਸਕ ਤੇ ਲੈਵਲ ਰਹੇ ਤੇਰਾਂ ਸੌ ਤਿਹੱਤਰ ਫੁੱਟ, ਖਤਰੇ ਦੀ ਹੱਦ ਤੋਂ ਲਗਭਗ ਸਤਾਰਾਂ ਫੁੱਟ ਥੱਲੇ। ਤੇ ਫਿਰ ਦੁਬਾਰਾ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਇਨਫਲੋ ਪਾਣੀ ਹੁੰਦਾ ਹੈ ਇੱਕ ਲੱਖ ਛਿਆਲੀ ਹਜ਼ਾਰ ਕਿਊਸਕ ਤੇ ਆਊਟਫਲੋ ਇਹ ਕਰਦੇ ਨੇ ਉਨਤਾਲੀ ਹਜ਼ਾਰ ਅੱਠ ਸੌ ਕਿਊਸਕ, ਲੈਵਲ ਰਹਿੰਦਾ ਹੈ ਤਿੰਨ ਸੌ ਚੁਰਾਸੀ ਫੁੱਟ। ਤੇ ਫਿਰ ਚਾਰ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਨਫਲੋ ਹੁੰਦਾ ਹੈ ਪਾਣੀ ਇੱਕ ਲੱਖ ਬੱਤੀ ਹਜ਼ਾਰ ਕਿਊਸਕ ਤੇ ਇਹਨਾਂ ਵੱਲੋਂ ਛੱਡਿਆ ਜਾਂਦਾ ਹੈ ਇਕਿਆਨਵੇਂ ਹਜ਼ਾਰ ਕਿਊਸਕ ਤੇ ਹੁਣ ਲੈਵਲ ਰਹਿੰਦਾ ਹੈ ਤੇਰਾਂ ਹਜ਼ਾਰ ਚੁਰਾਨਵੇਂ ਫੁੱਟ, ਖਤਰੇ ਦੇ ਨੇੜੇ। ਮਤਲਬ ਉਹਨਾਂ ਦਾ ਸੋਚਣਾ ਇਹ ਵੀ ਹੁੰਦਾ ਕਿ ਡੈਮ ਨੂੰ ਕੰਟਰੋਲ ਕਰਕੇ ਵੱਡੇ ਪੱਧਰ ਦੀ ਤਬਾਹੀ ਰੋਕੀ ਗਈ ਹੈ, ਪਰ ਕ੍ਰੌਪਸ, ਘਰਾਂ ਤੇ ਰਾਸਤਿਆਂ ਨੂੰ ਨੁਕਸਾਨਿਆ ਗਿਆ। ਕਹਿਣ ਦਾ ਭਾਵ ਕਿ ਜੇ ਇਹ ਓਵਰਫਲੋ ਹੋਣ ਤੇ ਵੀ ਖੋਲ੍ਹਿਆ ਨਾ ਗਿਆ ਤੇ ਉਸ ਤੋਂ ਬਾਅਦ ਇਹ ਟੁੱਟ ਗਿਆ ਤਾਂ ਫਿਰ ਕੀ ਹੋਵੇਗਾ? ਜਿਵੇਂ ਕਿ ਭਾਖੜਾ ਡੈਮ ਦੀ ਸਟੋਰੇਜ ਨੌਂ ਬਿਲੀਅਨ ਦੇ ਨੇੜੇ ਤੇੜੇ ਹੈ ਤੇ ਪੌਂਗ ਡੈਮ ਦੀ ਅੱਠ ਬਿਲੀਅਨ ਕਿਊਬਿਕ ਮੀਟਰ ਦੇ ਨੇੜੇ ਤੇੜੇ। ਦੋਵੇਂ ਮਿਲ ਕੇ ਲਗਭਗ ਸਤਾਰਾਂ ਅਠਾਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਰੱਖਦੇ ਨੇ। ਇੰਨੀ ਮਾਤਰਾ ਜੇ ਇੱਕ ਵਾਰ ਵਿੱਚ ਹੇਠਾਂ ਨਿਕਲ ਜਾਵੇ ਤਾਂ ਕਈ ਵੱਡੀਆਂ ਨਦੀਆਂ ਇੱਕੋ ਵਾਰ ਫਲੱਡ ਪੀਕ ਤੇ ਲਿਆਉਣਗੀਆਂ। ਕਹਿਣ ਦਾ ਭਾਵ ਕਿ ਹਿਮਾਚਲ ਦੇ ਨੀਵੇਂ ਖੇਤਰ ਕਾਂਗੜਾ, ਊਨਾ, ਬਿਲਾਸਪੁਰ ਤੁਰੰਤ ਹੀ ਡੁੱਬ ਜਾਣਗੇ। ਪੰਜਾਬ ਦੇ ਜ਼ਿਲ੍ਹੇ ਰੂਪਨਗਰ, ਜਲੰਧਰ, ਫਿਰੋਜ਼ਪੁਰ, ਹੁਸ਼ਿਆਰਪੁਰ, ਕਪੂਰਥਲਾ, ਲੁਧਿਆਣਾ, ਮੋਗਾ, ਮਾਲਵਾ ਬੈਲਟ ਪੂਰੀ ਤਰ੍ਹਾਂ ਫਲੱਡ ਜ਼ੋਨ ਵਿੱਚ ਆ ਜਾਵੇਗੀ ਜਾਂ ਕਹਿ ਲਓ ਕਿ ਕੁਛ ਤਾਂ ਮਿਲਣਗੇ ਹੀ ਨਹੀਂ। ਫਲੈਸ਼ ਫਲੱਡਸ ਕਹਿਣ ਦਾ ਭਾਵ ਕਿ ਇਹ ਪੰਜ ਦਸ ਮਿੰਟ ਵਿੱਚ ਹੀ ਪਿੰਡਾਂ ਦੇ ਪਿੰਡ ਅਲੋਪ ਕਰ ਸਕਦੇ ਨੇ। ਜੇਕਰ ਕੋਈ ਐਡਵਾਂਸ ਵਾਰਨਿੰਗ ਨਾ ਹੋਵੇ ਤਾਂ ਕਈ ਹਜ਼ਾਰ ਲੋਕਾਂ ਦੀ ਇੱਕੋ ਟਾਈਮ ਮੌਤ ਹੋ ਸਕਦੀ ਹੈ। ਕਹਿਣ ਦਾ ਭਾਵ ਕਿ ਡੈਮ ਦੇ ਨੇੜੇ ਤੇੜੇ ਵਾਲੇ ਇਲਾਕਿਆਂ ਵਿੱਚ ਤਾਂ ਚਾਲੀ ਤੋਂ ਸੱਠ ਫੁੱਟ ਤੱਕ ਪਾਣੀ ਹੋ ਸਕਦਾ ਹੈ ਤੇ ਪੰਜਾਬ ਦੇ ਮੱਧ ਵਾਲੇ ਹਿੱਸੇ ਵਿੱਚ ਪੰਦਰਾਂ ਤੋਂ ਪੱਚੀ ਫੁੱਟ ਤੱਕ, ਤੇ ਹਰਿਆਣਾ ਬਾਰਡਰ ਦੀ ਜੇ ਗੱਲ ਕਰੀਏ ਤਾਂ ਉੱਥੇ ਛੇ ਤੋਂ ਦਸ ਫੁੱਟ ਤੱਕ ਇਹ ਪਾਣੀ ਹੋ ਸਕਦਾ ਹੈ। ਦਿੱਲੀ, ਰਾਜਸਥਾਨ ਤੱਕ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਮਤਲਬ ਇੱਕੋ ਵਾਰ ਜੇਕਰ ਬਹੁਤ ਵੱਡੀ ਮਾਤਰਾ ਛੱਡੀ ਗਈ ਪਾਣੀ ਦੀ ਤਾਂ ਜਮਨਾ ਦੇ ਲੋ ਲਾਈਂਗ ਇਲਾਕੇ, ਜਮਨਾ ਪਾਰ, ਕਸ਼ਮੀਰੀ ਗੇਟ, ਮਜਨੂ ਕਾ ਟਿੱਲਾ, ਆਈਟੀਓ ਬੈਲਟ ਵਿੱਚ ਇੱਕ ਦੋ ਫੁੱਟ ਤੱਕ ਪਾਣੀ ਚੜ੍ਹ ਸਕਦਾ ਹੈ। ਸੋ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹਨਾਂ ਹੜ੍ਹਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਕਿਉਂਕਿ ਹੜ੍ਹ ਤਾਂ ਅੱਗੇ ਵੀ ਆ ਸਕਦੇ ਨੇ, ਪਰ ਇਹਨਾਂ ਦੀ ਰੋਕਥਾਮ ਪੱਕੇ ਤੌਰ ਤੇ ਕੀ ਹੈ? ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਉੱਤੇ ਫੋਲੋ ਕਰ ਸਕਦੇ ਹੋ ਤੇ ਸਪੋਟੀਫਾਈ ਤੇ ਵੀ ਰੈਗੂਲਰ ਕੰਟੈਂਟ ਜਾ ਰਿਹਾ ਹੈ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।